ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਕਰਦਾ ਪਿਆ।
ਚੱਲ।
ਇੱਕ ਮਿੰਟ ਬੈਠ। ਮਾਰੀ ਜਾਂਦਾ ਮੋਬਾਈਲ ਮੋਬਾਈਲ ਚੱਲ, ਇੱਕ ਮਿੰਟ ਗੱਲ ਕਰ, ਇੱਕ ਮਿੰਟ।
ਰੁਕ ਜਾ ਸਾਲੇ।
ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਹਾਂ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ ਫੜ ਕੇ ਵੀ ਨਹੀਂ ਤੇਰੇ ਤੋਂ ਬਿਆਨ।
ਚੱਲ।
ਇੱਕ ਮਿੰਟ ਬੈਠ ਕਰੀ ਜਾਂਦਾ ਮੋਬਾਈਲ ਮੋਬਾਈਲ ਦੀ।
ਰੁਕ ਜਾ ਸਾਲੇ, ਚੱਲ।
ਉਹ ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਖਾ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ। ਫੜ ਕੇ ਵੀ ਨਹੀਂ ਤੇਰੇ ਤੋਂ ਬਿਆਨ।
ਚੱਲ।
ਇੱਕ ਮਿੰਟ ਬੈਠ ਕਰੀ ਜਾਂਦਾ ਮੋਬਾਈਲ ਮੋਬਾਈਲ ਦੀ।
ਰੁਕ ਜਾ ਸਾਲੇ, ਚੱਲ।
ਉਹ ਕਹਿੰਦੇ ਪਾਸੇ ਆ ਯਾਰ, ਮੋੜ ਉਹਦੇ ਚ ਖਾ ਉਹ ਸਾਹ ਮਾਰ ਕੇ ਮੈਂ ਤੈਨੂੰ ਭੜਕਾ ਦੂੰ।
ਵੀਰ, ਧੱਕਾ ਨਾ ਕਰ।
ਤੈਨੂੰ ਮੈਂ ਦੱਸਾਂ ਸਾਹ ਦੇ ਕਿ ਵਿੱਚ ਹੈਗਾ ਤੂੰ ਬੁੰਡ ਮਾਰ। ਫੜ ਕੇ ਵੀ ਨਹੀਂ ਤੇਰੇ ਤੋਂ ਬਿਆਨ।
ਚੱਲ।
ਇੱਕ ਮਿੰਟ ਬੈਠ।